ਜਿਹੜੀ Kangana Ranaut ਹੈ, ਉਹ ਵੈਸਟਡ ਇੰਟਰਸਟ, ਜਿਹੜੀ ਐਂਟੀ ਸਿੱਖ ਫੋਰਸਸ ਨੇ, ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ। ਐਮਰਜੈਂਸੀ ਇੱਕ ਇਹੋ ਜਿਹੀ ਚੀਜ਼ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹਲੇ ਨਾ ਤਾਂ ਉਹ ਡੇਰੇ ਦੇ ਮੁਖੀ ਬਣੇ ਸੀ, ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ। ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀਗੇ। ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ, ਉਦੋਂ ਬਾਅਦ 25-30 ਨੌਜਵਾਨਾਂ ਦੇ ਹੱਥ ਬੰਦੂਕਾਂ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ, ਮੈਂ ਸਮਝਦਾ ਇੱਕੋ ਕੰਮ Kangana Ranaut ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾ ਤਾਂ Kangana Ranaut ਜੀ ਉਦੋਂ ਪੈਦਾ ਹੋਏ ਜਦ ਐਮਰਜੈਂਸੀ ਲੱਗੀ, ਨਾ ਉਹਨਾਂ ਨੂੰ ਤੱਥ ਆਪ ਪਤਾ ਨੇ। ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ, ਜਿਹੜੀਆਂ ਫੋਰਸ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ। ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਜਦੋਂ ਇਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲੱਗੀ, ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ, ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸਭ ਤੋਂ ਪਹਿਲਾ ਹਮਲਾ ਇੰਦਰਾ ਗਾਂਧੀ ਨੇ ਕੀਤਾ। ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਸਟ ਪਿਊਨੀ ਜੱਜਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ AN ਰੇ ਨੂੰ ਚੀਫ ਜਸਟਿਸ ਬਣਾਇਆ। ਉਸ ਤੋਂ ਬਾਅਦ ਆ ਜਾਓ ਐਮਰਜੈਂਸੀ ਤੇ ਗੱਲ। ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ, ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ Akali Dal ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ Akali Dal ਨੂੰ ਇਹਦੇ ਉਲਟ ਇੱਕ ਬੁਰਕੀ ਸੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ, ਦਿੱਲੀ 'ਚ ਸਾਨੂੰ ਕਰਨ ਦਿਓ, ਤੁਸੀਂ ਚੁੱਪ ਕਰਕੇ ਬੈਠੋ। ਪਰ ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜੱਥਾ 7 ਜੁਲਾਈ 1975 ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟ ਆਵਾਜ਼ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ, ਜਿਹਦੇ ਵਿੱਚ ਜਥੇਦਾਰ ਟੌਹੜਾ, ਤੋੜ ਸਾਹਿਬ, ਤਲਵੰਡੀ ਸਾਹਿਬ, ਸਾਰੇ ਸੀਨੀਅਰ ਲੀਡਰ ਸ਼ਾਮਲ ਸਨ। ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ। ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਇਹ 1 ਮਾਰਚ 1977 ਨੂੰ ਐਮਰਜੈਂਸੀ ਹਟੀ, ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ Akali Dal ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ।
ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ, ਅਡਵਾਨੀ ਜੀ ਰਹੇ, ਵਾਜਪਾਈ ਸਾਹਿਬ ਰਹੇ, ਜਾਰਜ ਫਰਨਾਂਡਿਸ ਵਰਗੇ ਰਹੇ, ਸੋਸ਼ਲਿਸਟ ਰਹੇ, ਹੋਰ ਦੂਸਰੇ ਰਹੇ। ਕਈ ਪਾਰਟੀਆਂ ਦੇ ਲੀਡਰ ਪਰੋਲ ਤੇ ਵੀ ਆਏ, ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ, ਪਰ ਸ਼੍ਰੋਮਣੀ Akali Dal ਵਾਹਦ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜਿਹਨੇ ਕਿਹਾ ਕਿ ਇਹ ਮਨੁੱਖੀ ਹੱਕਾਂ ਦੇ ਅਧਿਕਾਰ ਤੇ ਛਾਪਾ, ਪ੍ਰੈਸ ਦੀ ਆਜ਼ਾਦੀ ਤੇ ਛਾਪਾ, ਬੋਲਣ ਦੇ ਅਧਿਕਾਰ ਤੇ ਛਾਪਾ, ਅਸੀਂ ਇਹ ਪ੍ਰਵਾਨ ਨਹੀਂ ਕਰਾਂਗੇ। ਪਰ ਅੱਜ ਅਫਸੋਸ ਹੈ, ਕੰਗਨਾ ਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੀ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ Akali Dal ਵੱਲੋਂ ਦਿੱਤੀਆਂ 19 ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਰਟ ਨਾ ਬਣਾਇਆ ਜਾਵੇ। ਪਰ ਅਫਸੋਸ ਕੰਗਨਾ ਜੀ ਕੀ ਕਰਦੇ ਪਏ ਨੇ, ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤ ਹਰਚੰਦ ਸਿੰਘ। ਗੱਲ ਐਮਰਜੈਂਸੀ ਦੀ ਚੱਲ ਰਹੀ ਹੈ, ਉਹ ਖਾਲਿਸਤਾਨ ਬਣਾ ਰਹੀ ਹੈ। ਕਿਉਂ? ਸਿੱਖਾਂ ਨੂੰ ਐਂਟੀ ਨੈਸ਼ਨਲ ਪੇਂਟ ਕਰਨ ਲਈ। ਇਹਨਾਂ ਦੀਆਂ ਹੀ ਦਿੱਤੀਆਂ ਕੁਰਬਾਨੀਆਂ, ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਨੂੰ ਦੀ ਆਜ਼ਾਦੀ ਨੂੰ ਬਚਾਉਣ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ, ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ। ਮੈਂ ਰਾਤ ਵੀ ਕਿਹਾ, ਮੈਂ ਅੱਜ ਵੀ ਕਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਦੇ ਵੀ ਖਾਲਿਸਤਾਨ ਨਹੀਂ ਸੀ ਮੰਗਿਆ। ਸ਼੍ਰੋਮਣੀ Akali Dal ਵਾਂਗੂ ਉਹ ਵੀ, ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ, ਅਨੰਦਪੁਰ ਦਾ ਮਤਾ ਸੀ। ਪਰ ਹਾਂ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਊ, ਅਸੀਂ ਨਾ ਨਹੀਂ ਕਹਿੰਦੇ। ਪਰ Kangana Ranaut ਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ, 2 ਮਿੰਟ ਤੇ ਤਕਰੀਬਨ 48 ਸੈਕਿੰਡ ਦਾ ਉਹ ਟ੍ਰੇਲਰ ਹੈ। 2 ਮਿੰਟ ਤੇ 30 ਸੈਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਤ ਜਰਨੈਲ ਸਿੰਘ ਉਹਨਾਂ ਦੀ, ਇੱਕ ਝੂਠੀ ਕਹਾਣੀ, ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਕਿ ਕਾਂਗਰਸੀ ਕਹਿੰਦਾ, ਸੰਤ ਪੁੱਛਦਾ ਉਹਨੂੰ ਕੀ ਤੁਸੀਂ ਚਾਹੁੰਦੇ ਹੋ, ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ। ਤੇ ਫਿਰ ਕਾਂਗਰਸੀ ਸੰਤਾਂ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ, ਕਹਿੰਦੇ ਖਾਲਿਸਤਾਨ। ਉਦੋਂ ਬਾਅਦ ਉਹ ਟ੍ਰੇਲਰ ਵਿੱਚ ਤੜ ਦੜ ਦਗੜ ਦਗੜ ਕਰਕੇ 25 ਬੰਦਿਆਂ ਦੇ ਹੱਥ AK-47 ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾਇਆ। ਮੈਂ ਇਹ ਕਹਿਣਾ ਕਿ ਇਹ ਪਿਕਚਰ ਇੱਕ ਗਿਣੀ ਮਿਥੀ ਸਾਜ਼ਿਸ਼ ਦਾ ਹਿੱਸਾ ਹੈ, ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ। ਕੋਈ ਵੀ ਐਮਰਜੈਂਸੀ ਦੀ ਫਿਲਮ ਜਿਹੜੀ ਇਤਿਹਾਸ ਨੂੰ ਭੰਨ ਕੇ ਬਣੂਗੀ, ਉਹਨੂੰ ਸ਼੍ਰੋਮਣੀ Akali Dal ਕਦੇ ਪ੍ਰਵਾਨ ਨਹੀਂ ਕਰੂਗਾ। ਜੇ ਕੋਈ ਵੀ ਮੋਰਚਾ ਪੀਸਫੁਲ ਰਿਹਾ ਹੈ, ਸਾਰੇ 19 ਮਹੀਨੇ ਦੇ ਦੌਰਾਨ ਇੱਕ ਦਿਨ ਵੀ ਕਿਸੇ ਐਮਰਜੈਂਸੀ ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ, ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ। ਹੁਣ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ Akali Dal ਨਾਲ, ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ। ਸੰਤ ਜਰਨੈਲ ਸਿੰਘ ਹੋਣੀ ਨੇ ਸੇਵਾ ਸੰਭਾਲੀ ਹੈ ਸੰਨ 77 ਜਾ ਕੇ ਸਤੰਬਰ 'ਚ। ਅਗਸਤ 'ਚ ਸੰਤ ਕਰਤਾਰ ਸਿੰਘ ਹੋਣੀ ਚੋਲਾ ਛੱਡ ਗਏ ਨੇ, 21 ਅਗਸਤ ਨੂੰ ਉਹਨਾਂ ਦਾ ਸੰਸਕਾਰ ਹੋਇਆ, ਸਤੰਬਰ 77 'ਚ ਉਹਨਾਂ ਨੇ ਸੇਵਾ ਸੰਭਾਲੀ ਹੈ। ਜੇ ਪਹਿਲੀ ਵਾਰ ਸੰਤ ਜਰਨੈਲ ਸਿੰਘ ਹੋਣੀ ਪਬਲਿਕ ਡੋਮੇਨ 'ਚ ਆਏ ਜਾਂ ਲੋਕਾਂ 'ਚ ਉਹਨਾਂ ਦਾ ਨਾਂ ਚੱਲਿਆ ਤਾਂ ਉਹ ਅੰਮ੍ਰਿਤਸਰ ਨਿਰੰਕਾਰੀ ਕਲੈਸ਼ ਵੇਲੇ ਚੱਲਿਆ ਸੀ, ਵਿਸਾਖੀ 78 ਤੇ। ਤੇ ਇਹ ਬੀਬੀ Kangana Ranaut ਕਹੀ ਜਾਂਦੀ ਹੈ ਜੀ ਐਮਰਜੈਂਸੀ ਮੇ ਉਹਨਾਂ ਦੀ ਕੀ ਬਾਤ ਹੋਈ ਹੈ। ਐਮਰਜੈਂਸੀ ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰ ਵਾਂਗੂ ਉੱਥੇ ਸੇਵਾ ਕਰ ਰਹੇ ਸੀਗੇ। ਦੂਸਰੀ ਗੱਲ, ਕੀ Kangana Ranaut ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜ਼ਬਰ ਸਹਿਣ ਲੱਗ ਪਿਆ ਤੇ ਜ਼ਬਰ ਦੇ ਉਲਟ ਜੇ ਆਵਾਜ਼ ਚੁੱਕੀ ਤਾਂ Akali Dal ਨੇ ਚੁੱਕੀ? ਨਹੀਂ ਜ਼ਿਕਰ ਕੀਤਾ। ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਕੱਢੇ ਜਾਂਦੇ ਆ। ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਸੈਂਸਰ ਬੋਰਡ ਨੂੰ 25 ਤਰੀਕ ਤੱਕ ਫੈਸਲਾ ਕਰਨਾ ਪਊਗਾ ਕਿ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ। ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣ ਨਾਲ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ, ਇਹ ਸਰਕਾਰਾਂ ਦਾ ਕੰਮ ਹੈ। ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਹਾਂ। ਜੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਉਮਰ ਕੈਦ ਤਬਦੀਲ ਕਰਨ ਲਈ ਸੁਪਰੀਮ ਕੋਰਟ ਦੇ ਕੇਸ ਜਾਂਦਾ ਹੈ, ਸੁਪਰੀਮ ਕੋਰਟ ਬੰਬੇ ਹਾਈ ਕੋਰਟ ਦੇ ਉਲਟ ਫੈਸਲਾ ਦਿੰਦੀ ਹੈ। ਸਭ ਤੋਂ ਉੱਚਤਮ ਅਦਾਲਤ ਹੈ ਸੁਪਰੀਮ ਕੋਰਟ। ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਕਹਿੰਦੀ ਹੈ ਕਿ ਜਦ ਤੁਸੀਂ ਮਾਹੌਲ ਸਮਝੋ ਸੁਖਾਵਾਂ ਹੈ, ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਉੱਥੇ ਬਹਾਨਾ ਹੀ ਲੈ ਲਿਆ ਨਾ ਕਿ ਜੇ ਰਾਜੋਆਣਾ ਸਾਹਿਬ ਨੂੰ ਛੱਡਾਂਗੇ ਤਾਂ ਪੰਜਾਬ 'ਚ ਅੱਗ ਲੱਗ ਜੂਗੀ। ਉਹਨਾਂ ਨੇ ਕਿਹਾ ਜਦ ਤੁਸੀਂ ਮਾਹੌਲ ਸੁਖਾਵਾਂ ਸਮਝੋ ਉਸ ਵੇਲੇ ਤੁਸੀਂ ਇਹਨਾਂ ਦੀ ਇਹ ਪਟੀਸ਼ਨ ਵਿਚਾਰ ਲੈਣਾ। ਤੇ ਬੰਬੇ ਹਾਈ ਕੋਰਟ ਕਹਿੰਦਾ ਹੈ ਕਿ ਤੁਸੀਂ ਲਾਅ ਐਂਡ ਆਰਡਰ ਨਹੀਂ ਦੇਖਣਾ। ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਟਰ ਉੱਠਿਆ, ਇੱਥੇ ਅਸਿਸਟੈਂਟ ਸੋਲਿਸਿਟਰ ਜਨਰਲ ਨੇ ਵੀ ਤੇ ਐਡਵੋਕੇਟ ਜਨਰਲ ਪੰਜਾਬ ਨੇ ਵੀ ਅਦਾਲਤ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਇਸ ਤਰ੍ਹਾਂ ਦੀ ਇੱਥੇ ਭੂਮਿਕਾ ਨਹੀਂ ਆਉਣ ਦੇਵਾਂਗੇ ਜਿਹੜਾ ਕਿਸੇ ਕਮਿਊਨਿਟੀ ਨੂੰ ਚੋਟ ਪਹੁੰਚਾਵੇ। ਲੈ ਦੇ ਕੇ ਇਹ ਇੱਕ ਪੋਲੀਟੀਕਲ ਡਰਾਮਾ ਖੇਡਿਆ ਜਾ ਰਿਹਾ। ਤੇ ਇਹ ਜੇ ਕਹੋ ਕਿ ਇਹ ਦੇਖੋ, ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲੀ ਚਿੱਠੀ ਲਿਖੀ ਹੈ 23 ਅਗਸਤ ਨੂੰ ਕਿ ਤੁਸੀਂ ਜਿਹੜੀ 6-9 ਨੂੰ ਸਤੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹੋ, ਸਾਨੂੰ ਸਖਤ ਇਤਰਾਜ਼ ਆ। ਆਹ ਦੋ ਚੀਜ਼ਾਂ ਤਾਂ ਅਸੀਂ ਟ੍ਰੇਲਰ 'ਚ ਦੇਖ ਲਈਆਂ, ਬਾਕੀ ਸਾਨੂੰ ਸਾਰੀ ਫਿਲਮ ਦਿਖਾਈ ਚੱਲੇ। ਜਿਹੜੇ ਸੀਨ ਸਿੱਖਾਂ ਦੇ ਵਿਰੁੱਧ ਝੂਠੀਆਂ ਗੱਲਾਂ ਨੂੰ ਦਰਸਾਉਂਦੇ ਨੇ, ਉਹਨਾਂ ਨੂੰ ਅਸੀਂ ਆਊਟਰਾਈਟਲੀ ਰਿਜੈਕਟ ਕਰਦੇ ਹਾਂ।
ਕੁਛ ਸਿੰਘ ਸਭਾਵਾਂ ਨੇ ਵੀ ਚਿੱਠੀਆਂ ਲਿਖੀਆਂ, ਬੰਬੇ ਦੀ ਵੀ ਗਈ, ਇੱਥੋਂ ਵੀ ਗਈ, ਹੋਰ ਵੀ ਗਈ। ਚਲੋ, for one reason or the other censor board ਨੇ ਰੋਕ ਲਿਆ। ਹੁਣ ਕੱਲ ਪਰਸੋਂ ਦਾ ਬੰਬੇ ਹਾਈ ਕੋਰਟ ਦੇ ਫੈਸਲੇ ਦਾ ਪ੍ਰਚਾਰ ਇਹ ਚੱਲ ਰਿਹਾ ਹੈ ਕਿ ਜੀ ਉਹਦੇ ਕੋਲ ਤਾਂ ਜੋ ਕੁਛ ਸੀ, Kangana Ranaut ਨੇ 200 ਕਰੋੜ ਆਪਣਾ ਲਾ ਕੇ ਤੇ ਫਿਲਮ ਚਲਾਈ, ਖਰਚਤਾ, ਜੇ ਚੱਲਣੀ ਚਾਹੀਦੀ ਹੈ। ਕਿ ਉਹਨੂੰ ਅਧਿਕਾਰ ਆ 200 ਕਰੋੜ ਲਾ ਕੇ ਉਹ ਹਿੰਦੁਸਤਾਨ ਨੂੰ ਦੀ ਅਮਨ ਤੇ ਸ਼ਾਂਤੀ ਨੂੰ ਅੱਗ ਲਾ ਦੇਵੇ? ਤੱਥਾਂ ਤੇ ਆਧਾਰਿਤ ਹੋਵੇ, ਹਿਸਟਰੀ ਦੀ ਡਿਸਟੋਰਸ਼ਨ ਨਾ ਹੋਵੇ, ਕਿਉਂਕਿ ਲੋਕ ਹੈ ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੇ ਨਾ ਐਮਰਜੈਂਸੀ ਦੇਖੀ ਨਾ ਸੁਣੀ, ਉਹ ਤਾਂ ਜਿਹੜੀ ਇਹ ਫਿਲਮ ਦੀਆਂ ਗੱਲਾਂ ਦੇਖਣਗੇ ਉਹ ਸੱਚ ਮੰਨ ਜਾਣਗੇ। ਕੀ ਗੱਲ ਹੈ ਕਿ ਜੀ ਸੰਤ ਜਰਨੈਲ ਸਿੰਘ ਨੇ ਐਮਰਜੈਂਸੀ 'ਚ ਖਾਲਿਸਤਾਨ ਮੰਗਿਆ। ਸੰਤ ਜਰਨੈਲ ਸਿੰਘ ਉਦੋਂ ਕਿਤੇ ਹੈ ਵੀ ਨਹੀਂ ਸੀ। ਉਹ ਇਹ ਵੀ ਸਮਝਣਗੇ ਕਿ ਉਦੋਂ ਸਿੱਖਾਂ ਨੇ ਬੰਦੂਕਾਂ ਨਾਲ ਬੰਦੇ ਮਾਰਤੇ, ਐਮਰਜੈਂਸੀ ਦੌਰਾਨ ਇਹ ਕੁਝ ਨਹੀਂ ਹੋਇਆ। ਸੋ ਸਾਡੀ ਅੱਜ ਤੁਹਾਨੂੰ ਤਕਲੀਫ ਦੇਣ ਦੀ ਇੱਕੋ ਮਕਸਦ ਹੈ ਕਿ ਅਸੀਂ ਸੂਬਾ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ ਇਹ ਪੁਰਜ਼ੋਰ Warning ਦਿੰਨੇ ਆ ਕਿ ਅੱਗ ਨਾਲ ਨਾ ਖੇਡੋ। ਭਾਵਨਾਵਾਂ ਨਾਲ ਕਈ ਦਫਾ ਇਹ ਲੱਗਦਾ ਹੁੰਦਾ ਕਿ ਮਿੰਟਾਂ ਸਕਿੰਟਾਂ ਲਈ ਦਬਾ ਲਈਆਂ, ਇਹਨਾਂ ਦੇ ਰੀਪਰਕਸ਼ਨਸ ਲੰਬੇ ਹੁੰਦੇ ਨੇ। ਤੁਸੀਂ ਕਿਸੇ ਵੀ ਕਮਿਊਨਿਟੀ ਦੀਆਂ ਧਾਰਮਿਕ ਭਾਵਨਾਵਾਂ ਤੇ ਸੱਟ ਮਾਰੀ ਚੱਲੋ, ਮਾਰੀ ਚੱਲੋ, ਇੱਕ ਦਿਨ ਇਹੋ ਜਿਹਾ ਆ ਜਾਂਦਾ ਜਿੱਥੇ ਸਬਰ ਦਾ ਪਿਆਲਾ ਮੁੱਕ ਜਾਂਦਾ। ਇਸ ਫਿਲਮ ਦਾ ਜਿਹੜਾ ਸੋਲਿਟਰੀ ਏਮ ਲੱਗਦਾ ਮੈਨੂੰ ਇਹਦੇ ਟ੍ਰੇਲਰ ਤੋਂ, ਉਹ ਇਹ ਲੱਗਦਾ ਕਿ ਸਿੱਖਾਂ ਦੇ ਗੱਲਾਂ ਮੂੰਹ 'ਚ ਦੋ ਗੱਲਾਂ ਪਾਉਣੀਆਂ, ਇੱਕ ਖਾਲਿਸਤਾਨ ਦੀ ਮੰਗ ਤੇ ਇੱਕ ਹੱਥ 'ਚ ਬੰਦੂਕ ਫੜਾਉਣੀ। ਸਿੱਖ ਬੰਦੂਕ ਫੜਦਾ ਜ਼ੁਲਮ ਦੇ ਵਿਰੁੱਧ, ਸਿੱਖ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਜਦ ਜ਼ਬਰ ਤੇ ਜ਼ੁਲਮ ਹੁੰਦਾ। ਪਰ ਨਾ ਤਾਂ ਸ਼੍ਰੋਮਣੀ Akali Dal ਨੇ ਅੱਜ ਤੱਕ ਕਦੇ ਖਾਲਿਸਤਾਨ ਦੀ ਗੱਲ ਕੀਤੀ ਹੈ। ਸ਼੍ਰੋਮਣੀ Akali Dal ਦੀ ਹਮੇਸ਼ਾ ਮੰਗ ਰਹੀ ਤੇ ਉਹ ਅੱਜ ਵੀ ਮੰਗ ਹੈ, ਅਨੰਦਪੁਰ ਸਾਹਿਬ ਦਾ ਮਤਾ, ਸੂਬਿਆਂ ਨੂੰ ਵੱਧ ਅਧਿਕਾਰ, ਤੇ ਕੱਲ ਵੀ ਇਹੀ ਮੰਗ ਹੈ। ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ। ਜਿਹੜੀ Kangana Ranaut ਹੈ, ਉਹ ਵੈਸਟਡ ਇੰਟਰਸਟ ਜਿਹੜੀ ਐਂਟੀ ਸਿੱਖ ਫੋਰਸਸ ਨੇ, ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ। ਐਮਰਜੈਂਸੀ ਇੱਕ ਇਹੋ ਜਿਹੀ ਚੀਜ਼ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹਲੇ ਨਾ ਤਾਂ ਉਹ ਡੇਰੇ ਦੇ ਮੁਖੀ ਬਣੇ ਸੀ, ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ। ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀਗੇ। ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ ਉਦੋਂ ਬਾਅਦ 25-30 ਨੌਜਵਾਨਾਂ ਦੇ ਹੱਥ ਬੰਦੂਕਾਂ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ, ਮੈਂ ਸਮਝਦਾ ਇੱਕੋ ਕੰਮ Kangana Ranaut ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰੋਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾ ਤਾਂ Kangana Ranaut ਜੀ ਉਦੋਂ ਪੈਦਾ ਹੋਏ ਜਦ ਐਮਰਜੈਂਸੀ ਲੱਗੀ, ਨਾ ਉਹਨਾਂ ਨੂੰ ਤੱਥ ਆਪ ਪਤਾ ਨੇ। ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ, ਜਿਹੜੀਆਂ ਫੋਰਸ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ। ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਜਦੋਂ ਇਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲੱਗੀ, ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ, ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸਭ ਤੋਂ ਪਹਿਲਾ ਹਮਲਾ ਇੰਦਰਾ ਗਾਂਧੀ ਨੇ ਕੀਤਾ। ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਸਟ ਪਿਊਨੀ ਜੱਜਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ AN ਰੇ ਨੂੰ ਚੀਫ ਜਸਟਿਸ ਬਣਾਇਆ। ਉਸ ਤੋਂ ਬਾਅਦ ਆ ਜਾਓ ਐਮਰਜੈਂਸੀ ਤੇ ਗੱਲ। ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ, ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ Akali Dal ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ Akali Dal ਨੂੰ ਇਹਦੇ ਉਲਟ ਇੱਕ ਬੁਰਕੀ ਸੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ, ਦਿੱਲੀ 'ਚ ਸਾਨੂੰ ਕਰਨ ਦਿਓ, ਤੁਸੀਂ ਚੁੱਪ ਕਰਕੇ ਬੈਠੋ। ਪਰ ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜੱਥਾ 7 ਜੁਲਾਈ 1975 ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟ ਆਵਾਜ਼ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ, ਜਿਹਦੇ ਵਿੱਚ ਜਥੇਦਾਰ ਟੌਹੜਾ, ਤੋੜ ਸਾਹਿਬ, ਤਲਵੰਡੀ ਸਾਹਿਬ, ਸਾਰੇ ਸੀਨੀਅਰ ਲੀਡਰ ਸ਼ਾਮਲ ਸਨ। ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ। ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਇਹ 1 ਮਾਰਚ 1977 ਨੂੰ ਐਮਰਜੈਂਸੀ ਹਟੀ, ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ Akali Dal ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ। ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ, ਅਡਵਾਨੀ ਜੀ ਰਹੇ, ਵਾਜਪਾਈ ਸਾਹਿਬ ਰਹੇ, ਜਾਰਜ ਫਰਨਾਂਡਿਸ ਵਰਗੇ ਰਹੇ, ਸੋਸ਼ਲਿਸਟ ਰਹੇ, ਹੋਰ ਦੂਸਰੇ ਰਹੇ। ਕਈ ਪਾਰਟੀਆਂ ਦੇ ਲੀਡਰ ਪਰੋਲ ਤੇ ਵੀ ਆਏ, ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ, ਪਰ ਸ਼੍ਰੋਮਣੀ Akali Dal ਵਾਹਦ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜਿਹਨੇ ਕਿਹਾ ਕਿ ਇਹ ਮਨੁੱਖੀ ਹੱਕਾਂ ਦੇ ਅਧਿਕਾਰ ਤੇ ਛਾਪਾ, ਪ੍ਰੈਸ ਦੀ ਆਜ਼ਾਦੀ ਤੇ ਛਾਪਾ ਹੈ, ਬੋਲਣ ਦੇ ਅਧਿਕਾਰ ਤੇ ਛਾਪਾ ਹੈ। ਅਸੀਂ ਇਹ ਪ੍ਰਵਾਨ ਨਹੀਂ ਕਰਾਂਗੇ। ਪਰ ਅੱਜ ਅਫਸੋਸ ਹੈ, ਕੰਗਨਾ ਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੀ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ Akali Dal ਵੱਲੋਂ ਦਿੱਤੀਆਂ 19 ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਰਟ ਨਾ ਬਣਾਇਆ ਜਾਵੇ। ਪਰ ਅਫਸੋਸ, ਕੰਗਨਾ ਜੀ ਕੀ ਕਰਦੇ ਪਏ ਨੇ? ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤ ਹਰਚੰਦ ਸਿੰਘ। ਗੱਲ ਐਮਰਜੈਂਸੀ ਦੀ ਚੱਲ ਰਹੀ ਹੈ, ਉਹ ਖਾਲਿਸਤਾਨ ਬਣਾ ਰਹੀ ਹੈ। ਕਿਉਂ? ਸਿੱਖਾਂ ਨੂੰ ਐਂਟੀ ਨੈਸ਼ਨਲ ਪੇਂਟ ਕਰਨ ਲਈ। ਇਹਨਾਂ ਦੀਆਂ ਹੀ ਦਿੱਤੀਆਂ ਕੁਰਬਾਨੀਆਂ, ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ, ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ। ਮੈਂ ਰਾਤ ਵੀ ਕਿਹਾ, ਮੈਂ ਅੱਜ ਵੀ ਕਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਦੇ ਵੀ ਖਾਲਿਸਤਾਨ ਨਹੀਂ ਸੀ ਮੰਗਿਆ। ਸ਼੍ਰੋਮਣੀ Akali Dal ਵਾਂਗੂ ਉਹ ਵੀ, ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ, ਅਨੰਦਪੁਰ ਦਾ ਮਤਾ ਸੀ। ਪਰ ਹਾਂ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਊ, ਅਸੀਂ ਨਾ ਨਹੀਂ ਕਹਿੰਦੇ। ਪਰ Kangana Ranaut ਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ, 2 ਮਿੰਟ ਤੇ ਤਕਰੀਬਨ 48 ਸੈਕਿੰਡ ਦਾ ਉਹ ਟ੍ਰੇਲਰ ਹੈ, 2 ਮਿੰਟ ਤੇ 30 ਸੈਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਤ ਜਰਨੈਲ ਸਿੰਘ ਉਹਨਾਂ ਦੀ, ਇੱਕ ਝੂਠੀ ਕਹਾਣੀ, ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਕਿ ਕਾਂਗਰਸੀ ਕਹਿੰਦਾ, ਸੰਤ ਪੁੱਛਦਾ ਉਹਨੂੰ ਕੀ ਤੁਸੀਂ ਚਾਹੁੰਦੇ ਹੋ? ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ। ਤੇ ਫਿਰ ਕਾਂਗਰਸੀ ਸੰਤਾਂ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਖਾਲਿਸਤਾਨ। ਉਦੋਂ ਬਾਅਦ ਉਹ ਟ੍ਰੇਲਰ ਵਿੱਚ ਤੜ ਦੜ ਦਗੜ ਦਗੜ ਕਰਕੇ 25 ਬੰਦਿਆਂ ਦੇ ਹੱਥ AK-47 ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾਇਆ। ਮੈਂ ਇਹ ਕਹਿਣਾ ਕਿ ਇਹ ਪਿਕਚਰ ਇੱਕ ਗਿਣੀ ਮਿਥੀ ਸਾਜ਼ਿਸ਼ ਦਾ ਹਿੱਸਾ ਹੈ, ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ। ਕੋਈ ਵੀ ਐਮਰਜੈਂਸੀ ਦੀ ਫਿਲਮ ਜਿਹੜੀ ਇਤਿਹਾਸ ਨੂੰ ਭੰਨ ਕੇ ਬਣੂਗੀ, ਉਹਨੂੰ ਸ਼੍ਰੋਮਣੀ Akali Dal ਕਦੇ ਪ੍ਰਵਾਨ ਨਹੀਂ ਕਰੂਗਾ। ਜੇ ਕੋਈ ਵੀ ਮੋਰਚਾ ਪੀਸਫੁਲ ਰਿਹਾ ਹੈ, ਸਾਰੇ 19 ਮਹੀਨੇ ਦੇ ਦੌਰਾਨ ਇੱਕ ਦਿਨ ਵੀ ਕਿਸੇ ਐਮਰਜੈਂਸੀ ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ, ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ। ਹੁਣ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ Akali Dal ਨਾਲ, ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ। ਸੰਤ ਜਰਨੈਲ ਸਿੰਘ ਹੋਣੀ ਨੇ ਸੇਵਾ ਸੰਭਾਲੀ ਹੈ ਸੰਨ 77 ਜਾ ਕੇ ਸਤੰਬਰ 'ਚ, ਅਗਸਤ 'ਚ ਸੰਤ ਕਰਤਾਰ ਸਿੰਘ ਹੋਣੀ ਚੋਲਾ ਛੱਡ ਗਏ ਨੇ, 21 ਅਗਸਤ ਨੂੰ ਉਹਨਾਂ ਦਾ ਸੰਸਕਾਰ ਹੋਇਆ, ਸਤੰਬਰ 77 'ਚ ਉਹਨਾਂ ਨੇ ਸੇਵਾ ਸੰਭਾਲੀ ਹੈ। ਜੇ ਪਹਿਲੀ ਵਾਰ ਸੰਤ ਜਰਨੈਲ ਸਿੰਘ ਹੋਣੀ ਪਬਲਿਕ ਡੋਮੇਨ 'ਚ ਆਏ ਜਾਂ ਲੋਕਾਂ 'ਚ ਉਹਨਾਂ ਦਾ ਨਾਂ ਚੱਲਿਆ, ਤਾਂ ਉਹ ਅੰਮ੍ਰਿਤਸਰ ਨਿਰੰਕਾਰੀ ਕਲੈਸ਼ ਵੇਲੇ ਚੱਲਿਆ ਸੀ, ਵਿਸਾਖੀ 78 ਤੇ। ਤੇ ਇਹ ਬੀਬੀ Kangana Ranaut ਕਹੀ ਜਾਂਦੀ ਹੈ ਜੀ ਐਮਰਜੈਂਸੀ ਮੇ ਉਹਨਾਂ ਦੀ ਕੀ ਬਾਤ ਹੋਈ ਹੈ। ਐਮਰਜੈਂਸੀ ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰ ਵਾਂਗੂ ਉੱਥੇ ਸੇਵਾ ਕਰ ਰਹੇ ਸੀਗੇ। ਦੂਸਰੀ ਗੱਲ, ਕੀ Kangana Ranaut ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜ਼ਬਰ ਸਹਿਣ ਲੱਗ ਪਿਆ ਤੇ ਜ਼ਬਰ ਦੇ ਉਲਟ ਜੇ ਆਵਾਜ਼ ਚੁੱਕੀ ਤਾਂ Akali Dal ਨੇ ਚੁੱਕੀ? ਨਹੀਂ ਜ਼ਿਕਰ ਕੀਤਾ। ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਕੱਢੇ ਜਾਂਦੇ ਆ। ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਕਿ ਸੈਂਸਰ ਬੋਰਡ ਨੂੰ 25 ਤਰੀਕ ਤੱਕ ਫੈਸਲਾ ਕਰਨਾ ਪਊਗਾ ਕਿ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ। ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣ ਨਾਲ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ, ਇਹ ਸਰਕਾਰਾਂ ਦਾ ਕੰਮ ਹੈ। ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਹਾਂ। ਜੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਉਮਰ ਕੈਦ ਤਬਦੀਲ